ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਲੁਧਿਆਣਾ ਦੀ ਲੋਕ ਸਭਾ ਸੀਟ ਤੋਂ ਜਿੱਤ ਹਾਸਲ ਕਰ ਲਈ ਹੈ। ਉਹਨਾਂ ਨੇ ਰਵਨੀਤ ਬਿੱਟੂ, ਜੋ ਕਿ ਭਾਜਪਾ ਦੇ ਉਮੀਦਵਾਰ ਸਨ ਇਸ ਵਾਰੀ, ਉਹਨਾਂ ਨੂੰ 20,942 ਵੋਟਾਂ ਦੇ ਨਾਲ ਹਰਾ ਦਿੱਤਾ ਹੈ। ਫਾਈਨਲ ਜਿਹੜੀ ਟੈਲੀ ਆਈ ਹੈ, ਉਸ ਦੇ ਵਿੱਚ 20,942 ਵੋਟਾਂ ਦੇ ਨਾਲ ਜਿਹੜੀ ਜਿੱਤ ਹੈ, ਅਮਰਿੰਦਰ ਸਿੰਘ ਰਾਜਾ ਵੜਿੰਗ, ਜੋ ਕਿ ਕਾਂਗਰਸ ਦੇ ਪੰਜਾਬ ਪ੍ਰਧਾਨ ਹਨ, ਉਹਨਾਂ ਨੇ ਲੁਧਿਆਣੇ ਤੋਂ ਜਿੱਤ ਜਿਹੜੀ ਹੈ ਉਹ ਹਾਸਲ ਕਰ ਲਈ ਹੈ। ਰਵਨੀਤ ਬਿੱਟੂ ਨੂੰ ਸ਼ਹਿਰੀ ਹਲਕਿਆਂ ਦੇ ਵਿੱਚ ਉਹਨਾਂ ਤੋਂ ਕਾਫੀ ਜ਼ਿਆਦਾ ਵੋਟ ਮਿਲੇ, ਆਤਮ ਨਗਰ ਨੂੰ ਛੱਡ ਕੇ। ਤੁਹਾਨੂੰ ਜੇ ਗੱਲ ਕਰੀਏ ਲੁਧਿਆਣਾ ਨਾਰਥ, ਲੁਧਿਆਣਾ ਵੈਸਟ, ਲੁਧਿਆਣਾ ਈਸਟ, ਲੁਧਿਆਣਾ ਸੈਂਟਰਲ, ਲੁਧਿਆਣਾ ਸਾਊਥ, ਇਹਨਾਂ ਸਾਰੇ ਖੇਤਰਾਂ ਦੇ ਵਿੱਚ ਰਵਨੀਤ ਬਿੱਟੂ ਅੱਗੇ ਰਹੇ। ਆਤਮ ਨਗਰ, ਜੋ ਕਿ ਲੁਧਿਆਣਾ ਸ਼ਹਿਰ ਦਾ ਇਲਾਕਾ ਹੈ, ਬੈਂਸ ਦਾ ਪ੍ਰਭਾਵ, ਸਿਮਰਜੀਤ ਸਿੰਘ ਬੈਂਸ ਦਾ ਪ੍ਰਭਾਵ ਉਹਦੇ ਵਿੱਚ ਮੰਨਿਆ ਜਾਂਦਾ ਹੈ, ਉਸ ਦੇ ਵਿੱਚ ਲਗਭਗ 8000 ਦੇ ਵੋਟਾਂ ਦੇ ਨਾਲ ਜਿਹੜਾ ਹੈ ਰਵਨੀਤ ਬਿੱਟੂ ਪਿੱਛੇ ਰਹੇ। ਇਸ ਤੋਂ ਇਲਾਵਾ ਜਿਹੜੇ ਪੇਂਡੂ ਹਲਕੇ ਨੇ, ਜਿਸ ਦੇ ਵਿੱਚ ਜਿਹੜਾ ਗਿੱਲ ਹੈਗਾ ਸੈਮੀ ਪੇਂਡੂ, ਸੈਮੀ ਅਰਬਨ ਇਲਾਕਾ ਹੈ, ਉਸ ਦੇ ਵਿੱਚ ਵੀ ਰਾਜਾ ਵੜਿੰਗ ਕਾਫੀ ਅੱਗੇ ਰਹੇ, ਤਾਂ ਕਿ ਉਹਨਾਂ ਨੂੰ ਜਿਹੜੀ ਲੀਡ ਹੈ ਜਿਹਦੇ ਕਰਕੇ ਮਿਲੀ। ਦਾਖੇ ਦੇ ਵਿੱਚ ਵੀ ਉਹ ਕਾਫੀ ਅੱਗੇ ਰਹੇ ਰਵਨੀਤ ਬਿੱਟੂ ਤੋਂ ਤੇ ਜਗਰਾਉਂ ਦੇ ਵਿੱਚ ਵੀ ਰਵਨੀਤ ਬਿੱਟੂ ਤੋਂ ਉਹ ਅੱਗੇ ਰਹੇ। ਬਹੁਤ ਹੀ ਫਸਵਾਂ ਮੁਕਾਬਲਾ, ਕਿਉਂਕਿ ਕੁੱਲ ਜਿਹੜੇ ਵੋਟ ਪੋਲ ਹੋਏ ਹੈ ਉਸ ਦੇ ਵਿੱਚ ਦੋਨਾਂ ਨੇ 3 ਲੱਖ ਦਾ ਅੰਕੜਾ ਪਾਰ ਕੀਤਾ। ਰਾਜਾ ਵੜਿੰਗ ਨੂੰ 3,22,224 ਵੋਟਾਂ ਪਈਆਂ ਤੇ ਰਵਨੀਤ ਬਿੱਟੂ ਨੇ ਵੀ 3 ਲੱਖ ਦਾ ਅੰਕੜਾ ਪਾਰ ਕੀਤਾ। 3,00,1282 ਵੋਟਾਂ ਨੇ ਜਿਹੜੀਆਂ ਰਵਨੀਤ ਬਿੱਟੂ ਨੂੰ ਪਈਆਂ। 90,000 ਵੋਟਾਂ ਜਿਹੜੀਆਂ ਪਈਆਂ ਰਣਜੀਤ ਢਿੱਲੋਂ ਨੂੰ, ਜੋ ਕਿ 1 ਲੱਖ ਦੇ ਆંકੜੇ ਤੱਕ ਵੀ ਨਹੀਂ ਪੁੱਜ ਪਾਏ। ਤੇ ਜੇ ਗੱਲ ਕਰੀਏ ਪੱਪੀ ਪ੍ਰਾਸ਼ਰ ਦੀ, ਅਸ਼ੋਕ ਪੱਪੀ ਪ੍ਰਾਸ਼ਰ ਨੂੰ 2,37,000 ਦੇ ਆਸ-ਪਾਸ ਜਿਹੜੀਆਂ ਵੋਟਾਂ ਨੇ ਉਹ ਪਈਆਂ ਤੇ ਉਹ ਤੀਜੇ ਨੰਬਰ ਤੇ ਰਹੇ। ਲੇਕਿਨ ਇੱਕ ਹੈਰਾਨੀਜਨਕ ਜਿਹੜੀ ਜਿੱਤ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਕਾਂਗਰਸ ਪ੍ਰਧਾਨ, ਉਹਨਾਂ ਨੇ ਜਿਹੜੀ ਹਾਸਲ ਹੈ ਉਹ ਕਰ ਲਈ। ਉਹਨਾਂ ਨੂੰ ਲੋਕੀ ਬਾਹਰੀ ਕੈਂਡੀਡੇਟਸ ਆਖ ਰਹੇ ਸੀਗੇ, ਉਹਨਾਂ ਨੂੰ ਆਖਿਆ ਜਾ ਰਿਹਾ ਸੀ ਕਿ ਉਹ ਬਾਹਰੋਂ ਆਏ ਨੇ ਲੁਧਿਆਣਾ ਤੋਂ, ਲੁਧਿਆਣਾ ਬਾਰੇ ਜਾਣਦੇ ਨਹੀਂ, ਲੇਕਿਨ ਲੁਧਿਆਣਾ ਵਾਲਿਆਂ ਨੇ ਗਿੱਦੜਬਾਹੇ ਤੋਂ ਆ ਕੇ ਜਿਹੜੇ ਲੜੇ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਪਹਿਲਾਂ ਬਠਿੰਡੇ ਵਿੱਚ ਵੀ ਲੜ ਚੁੱਕੇ ਨੇ, ਲੁਧਿਆਣੇ ਵਾਲਿਆਂ ਨੂੰ ਉਹਨਾਂ ਨੇ ਜਿਹੜਾ ਹੈ ਜਿਤਾ ਦਿੱਤਾ ਹੈ। ਅੰਮ੍ਰਿਤਾ ਵੜਿੰਗ ਦਾ ਵੀ ਇਸ ਦੇ ਵਿੱਚ ਕਾਫੀ ਰੋਲ ਜਿਹੜਾ ਹੈ ਉਹ ਰਿਹਾ। ਅੰਮ੍ਰਿਤਾ ਵੜਿੰਗ ਉਹਨਾਂ ਦੇ ਜਿਹੜੇ ਪਤਨੀ ਨੇ, ਉਹਨਾਂ ਦੇ ਨਾਲ ਹੀ ਉਹਨਾਂ ਨੇ ਕੈਂਪੇਨਿੰਗ ਕੀਤੀ ਤੇ ਇਸ ਕੈਂਪੇਨਿੰਗ ਦਾ ਜਿਹੜਾ ਅਸਰ ਵੀ ਕਾਫੀ ਜ਼ਿਆਦਾ ਵਿਖਿਆ ਤੇ ਮਿਲਾ ਜੁਲਾ ਕੇ ਜਿਹੜਾ ਰਾਜਾ ਵੜਿੰਗ ਨੇ, ਉਹਨਾਂ ਨੇ ਇਹ ਜਿਹੜੀ ਜਿੱਤ ਹੈ ਹਾਸਲ ਕਰ ਲਈ ਹੈ। ਲੇਕਿਨ ਰਵਨੀਤ ਬਿੱਟੂ ਨੇ ਵੀ 3 ਲੱਖ ਤੋਂ ਵੱਧ ਵੋਟਾਂ ਲਈਆਂ, 3,01,282 ਵੋਟਾਂ ਨੇ ਜਿਹੜੀਆਂ ਰਵਨੀਤ ਬਿੱਟੂ ਨੂੰ ਪਈਆਂ। ਰਵਨੀਤ ਬਿੱਟੂ ਦੋ ਵਾਰ ਦੇ ਮੈਂਬਰ ਪਾਰਲੀਮੈਂਟ ਕਾਂਗਰਸ ਪਾਰਟੀ ਵੱਲੋਂ ਰਹਿ ਚੁੱਕੇ ਨੇ ਪਹਿਲਾਂ ਲੁਧਿਆਣੇ ਤੋਂ, ਲੇਕਿਨ ਇਹ ਤੀਜੀ ਵਾਰੀ ਭਾਜਪਾ ਤੋਂ ਲੜ ਰਹੇ ਸੀ ਤੇ ਕੁਝ ਨਾਰਾਜ਼ਗੀ ਲੋਕਾਂ ਦੀ ਇਹ ਵੀ ਰਹੀ ਸੀ। ਲੇਕਿਨ ਸ਼ਹਿਰ ਦੇ ਵਿੱਚ, ਲੁਧਿਆਣਾ ਸ਼ਹਿਰ ਦੇ ਵਿੱਚ, ਤੁਹਾਨੂੰ ਫੇਰ ਤੋਂ ਦੱਸ ਦਈਏ, ਬਹੁਤ ਜ਼ਿਆਦਾ ਹੁੰਗਾਰਾ ਰਵਨੀਤ ਬਿੱਟੂ ਨੂੰ ਮਿਲਿਆ। ਕੁੱਲ 9 ਹਲਕਿਆਂ ਦੇ ਵਿੱਚੋਂ ਪੰਜ ਹਲਕੇ ਰਵਨੀਤ ਬਿੱਟੂ ਨੇ ਜਿੱਤੇ ਨੇ, ਇਹ ਵੀ ਤੁਹਾਨੂੰ ਦੱਸ ਦਈਏ, ਇਹ ਵੀ ਜ਼ਿਕਰਯੋਗ ਹੈਗਾ। ਪੰਜ ਹਲਕੇ ਬਿੱਟੂ ਨੇ ਜਿੱਤੇ ਨੇ, ਰਾਜਾ ਵੜਿੰਗ ਚਾਰ ਹਲਕੇ ਜਿੱਤ ਕੇ ਹੀ।
3,22,224 ਵੋਟਾਂ ਲੈ ਲੈਂਦੇ ਨੇ, ਲੇਕਿਨ ਪੰਜ ਹਲਕੇ ਜਿੱਤਣ ਤੋਂ ਬਾਅਦ ਵੀ ਰਵਨੀਤ ਬਿੱਟੂ 3,00,1282 ਵੋਟ ਹੀ ਲੈ ਪਾਉਂਦੇ ਨੇ। ਔਰ ਤੁਹਾਨੂੰ ਦੱਸ ਦਿੰਦੇ ਹਾਂ, ਜਿਹੜੇ ਹਲਕੇ ਰਵਨੀਤ ਬਿੱਟੂ ਨੇ ਜਿੱਤੇ ਨੇ, ਉਹਦੇ ਵਿੱਚੋਂ ਲੁਧਿਆਣਾ ਨਾਰਥ, ਲੁਧਿਆਣਾ ਈਸਟ, ਲੁਧਿਆਣਾ ਸੈਂਟਰਲ, ਲੁਧਿਆਣਾ ਸਾਊਥ, ਇਹ ਜਿਹੜੇ ਹਲਕੇ ਨੇ, ਲੁਧਿਆਣਾ ਵੈਸਟ, ਸੋ ਇਹ ਪੰਜ ਹਲਕੇ ਨੇ ਜਿਹੜੇ ਰਵਨੀਤ ਬਿੱਟੂ ਨੇ ਜਿੱਤੇ ਨੇ। ਤੇ ਜਿਹੜੇ ਹਲਕਿਆਂ ਦੇ ਅੱਗੇ ਜਿਹੜਾ ਲੁਧਿਆਣਾ ਨਾਮ ਨਹੀਂ ਲੱਗ ਰਿਹਾ, ਜਿਵੇਂ ਆਤਮ ਨਗਰ ਹੈ ਲੁਧਿਆਣਾ ਦੇ ਵਿੱਚ ਹੀ, ਉਹ ਹਲਕਾ ਜਿਹੜਾ ਹੈ ਰਾਜਾ ਵੜਿੰਗ ਨੇ ਜਿੱਤਿਆ। ਬੈਂਸ, ਸਿਮਰਜੀਤ ਬੈਂਸ ਦਾ ਕਾਫੀ ਪ੍ਰਭਾਵ ਰਿਹਾ। ਗਿੱਲ ਹਲਕਾ ਵੀ ਜਿਹੜਾ ਹੈ ਉਹ ਰਾਜਾ ਵੜਿੰਗ ਨੇ ਜਿੱਤਿਆ। ਗਿੱਲ ਹਲਕਾ ਹਾਲਾਂਕਿ ਅੱਧਾ ਸ਼ਹਿਰੀ ਹੋ ਚੁੱਕਾ ਹੈ ਤੇ ਦਾਖਾ ਵੀ ਤੇ ਜਗਰਾਉਂ ਹਲਕਾ ਵੀ ਜਿਹੜਾ ਰਾਜਾ ਵੜਿੰਗ ਨੇ ਜਿੱਤਿਆ। ਚਾਰ ਹਲਕੇ ਜਿੱਤ ਕੇ ਕੁੱਲ 3,22,224 ਵੋਟਾਂ ਲੈ ਕੇ ਰਾਜਾ ਵੜਿੰਗ ਨੇ ਰਵਨੀਤ ਬਿੱਟੂ ਨੂੰ 20,942 ਵੋਟਾਂ ਦੇ ਨਾਲ ਸ਼ਿਕਸਤ ਦੇ ਦਿੱਤੀ ਹੈ ਤੇ ਲੁਧਿਆਣਾ ਦੇ ਮੈਂਬਰ ਪਾਰਲੀਮੈਂਟ ਰਾਜਾ ਵੜਿੰਗ, ਅਮਰਿੰਦਰ ਸਿੰਘ ਰਾਜਾ ਵੜਿੰਗ ਬਣ ਚੁੱਕੇ ਨੇ। ਉਮੀਦ ਹੈ ਉਹ ਲੁਧਿਆਣੇ ਦੀ ਆਵਾਜ਼ ਪਾਰਲੀਮੈਂਟ ਦੇ ਵਿੱਚ ਚੁੱਕਣਗੇ। Ludhiana Post ਲਈ ਮਨੀਤ ਸਿੰਘ, ਬਹੁਤ ਬਹੁਤ ਧੰਨਵਾਦ।